ਦਾ ਤੁਹਾਡੇ ਚੈਨਲ ਨੇ, ਮੀਡੀਆ ਨੇ ਦਿਖਾਇਆ ਕਿ ਇਹ ਦਵਾਈ ਦੇ ਨਾਲ ਟਾਈਫਾਇਡ, ਡੇਂਗੂ ਵਰਗੇ ਭਿਆਨਕ ਜਿਹੜੇ ਬੁਖਾਰ ਨੇ, ਜਾਂ ਕਿਸੇ ਦੇ ਸੈੱਲ ਘਟਦੇ ਨੇ, ਜਾਂ ਕਿਸੇ ਦਾ ਖੂਨ ਨਹੀਂ ਬਣਦਾ ਹੈਗਾ। ਸੋ ਇਹ ਤਿੰਨ ਚਾਰ ਬਿਮਾਰੀਆਂ ਤੋਂ, ਜਾਂ ਪਿੰਡਾ ਟੁੱਟਿਆ ਰਹਿੰਦਾ ਹਰ ਵਕਤ, ਤੁਰਨ ਨੂੰ ਜੀ ਨਹੀਂ ਕਰਦਾ, ਸਰੀਰ ਮਾ ਦਰਦ ਹੁੰਦਾ ਰਹਿੰਦਾ ਏ, ਉਹਨਾਂ ਚਾਰੇ ਪੰਜਾਂ ਚੀਜ਼ਾਂ ਤੋਂ ਇਹ ਦਵਾਈ ਰਾਮਬਾਣ ਦਾ ਕੰਮ ਕਰ ਰਹੀ ਹੈ। ਸੋ ਜਿੱਦਣ ਦਾ ਤੁਸੀਂ ਚੈਨਲ ਤੇ ਦਿਖਾਇਆ ਏ, ਮੈਂ ਕਹਿੰਦਾ ਵੀ ਕੋਈ ਪੰਜਾਬ ਦਾ ਇਲਾਕਾ ਨਹੀਂ ਰਿਹਾ, ਬਠਿੰਡਾ, ਤਰਨਤਾਰਨ, ਅੰਮ੍ਰਿਤਸਰ, ਲਾਲੜੂ, ਦੱਪੜ ਤੇ ਅੰਬਾਲਾ, ਇਹਨਾਂ ਜ਼ਿਲ੍ਹਿਆਂ ਤੋਂ, ਬਾਹਰ ਤੋਂ ਬੜੇ ਲੋਕ ਵਿਚਾਰੇ ਦੁਖੀ ਨੇ, ਜਿਹੜੇ ਬਿਮਾਰੀ ਨਾਲ ਦੁਖੀ ਨੇ, ਪੀੜਤ ਨੇ, ਉਹ ਆਉਂਦੇ ਨੇ ਤੇ ਲੈ ਕੇ ਜਾਂਦੇ ਨੇ ਦਵਾਈ ਮੇਰੇ ਕੋਲੋਂ, ਤੇ ਸਾਰੇ ਸਹੀ ਨੇ। ਪਰ ਮੈਂ ਇੱਕ ਚੀਜ਼ ਦੇਖੀ ਹੈ ਹਰਤੇਜ ਜੀ, ਕਿ ਕੱਲ੍ਹ ਮੇਰੇ ਕੋਲ ਬਠਿੰਡੇ ਤੋਂ ਕਈ ਗੱਡੀਆਂ ਆਈਆਂ ਤੇ ਉਹ ਵਿਚਾਰੇ, ਮੈਨੂੰ ਬਾਅਦ 'ਚ ਇਹ ਚੀਜ਼ ਮਹਿਸੂਸ ਹੋਈ ਵੀ ਕਿਉਂ ਨਾ ਇਹਨਾਂ ਲੋਕਾਂ ਦਾ ਸਮਾਂ ਵੀ ਬਚਾਇਆ ਜਾਵੇ, ਜਿਹੜਾ ਪੈਸਾ ਉਹ ਵੀ ਬਚਾਇਆ ਜਾਵੇ। ਇੱਕ ਤਾਂ ਉਹਨਾਂ ਦਾ ਦੇਖੋ ਮਰੀਜ਼ ਬਿਮਾਰ ਹੈ, ਨੰਬਰ 2 ਤੇ ਉਹ ਵਿਚਾਰੇ 300-400 ਕਿਲੋਮੀਟਰ ਦੂਰ ਮੇਰੇ ਕੋਲ ਦਵਾਈਆਂ ਲੈਣ ਲਈ ਆਉਂਦੇ ਨੇ। ਮੈਂ ਕੱਲ੍ਹ ਹੀ ਨਿਸ਼ਚੈ ਕਰ ਲਿਆ ਵੀ ਕਿਉਂ ਨਾ ਤੁਹਾਡੇ ਚੈਨਲ ਨੂੰ ਦੁਬਾਰੇ ਬੁਲਾ ਕੇ ਇਹਨਾਂ ਲੋਕਾਂ ਨੂੰ ਦੱਸਿਆ ਜਾਵੇ ਕਿ ਤੁਹਾਡੇ ਕੋਲੇ ਦਵਾਈ ਹੈ, ਤੁਹਾਡੇ ਘਰਾਂ ਦੇ ਕੋਲ ਹੈ, ਤੁਹਾਡੇ ਖੇਤਾਂ ਵਿੱਚ ਹੈ, ਤੁਹਾਡੇ ਰਾਹ ਹੋਰ ਤੁਹਾਨੂੰ ਕਿਤੇ ਨਾ ਕਿਤੇ ਦਵਾਈ ਮਿਲ ਜੇਗੀ। ਇਹ ਦੋ ਤਰ੍ਹਾਂ ਦੀ ਬੂਟੀ ਹੈ। ਉਂਝੇ ਨੂੰ ਕਹਿੰਦੇ ਨੇ, ਕਈ ਸਿਆਣੇ ਇਹਨੂੰ ਤੰਦਲਾ ਕਹਿੰਦੇ ਨੇ, ਤੰਦਲਾ। ਤੇ ਇਹ ਤੰਦਲਾ ਮੌਸਮੀ ਹੁੰਦਾ ਏ, ਤੇ ਇਹਦੇ ਨਾਲ ਦਾ ਇੱਕ ਹੋਰ ਹੈ, ਇਹ ਸਦਾਬਹਾਰ ਹੈ, ਇਹ ਵੀ ਤੰਦਲਾ ਹੀ ਹੈ, ਤੇ ਇਹਨੂੰ ਤੰਦਲੇ ਨੂੰ ਵੀ ਸਦਾਬਹਾਰ ਕਹਿੰਦੇ ਨੇ। ਇਹ ਹਰ ਵਕਤ ਮਿਲਦਾ ਤੁਹਾਨੂੰ। ਸੋ ਇਹਨਾਂ ਦੋਨਾਂ ਵਿੱਚੋਂ ਕੋਈ ਮਿਲ ਜਾਵੇ, ਇਹਨੂੰ ਚੰਗੀ ਤਰ੍ਹਾਂ ਧੋ ਕੇ, ਸਵਾਰ ਕੇ ਤੇ ਬਰੀਕ ਕਰ ਲੈਣਾ ਆਪਾਂ ਨੇ, ਚਾਕੂ ਦੇ ਨਾਲ ਕੱਟ ਕੇ ਬਰੀਕ ਕਰ ਲੈਣਾ ਕੁਤਰ ਕੇ, ਤੇ ਉਹਨੂੰ ਮਿਕਸੀ ਦੇ ਵਿੱਚ ਪਾ ਕੇ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਉਹਨੂੰ ਮਿਕਸੀ ਦੇ ਨਾਲ ਜਿੱਦਾਂ ਚਟਣੀ ਬਣ ਜਾਂਦੀ ਹੈ, ਉੱਦਾਂ ਬਣਾ ਲੈਣੀ ਹੈ। ਤੇ ਉਹ ਬਣਾ ਕੇ ਇਹ ਇੱਦਾਂ ਪੁੜੀਆਂ ਤਿਆਰ ਕਰ ਲੈਣੀਆਂ। ਇਹ ਇੱਕ ਬੰਦੇ ਨੂੰ ਆਪਾਂ ਪੁੜੀ ਦਿੰਦੇ ਸਿਰਫ ਇਹ, ਵੀ ਇਹਦੇ ਵਿੱਚ ਘੱਟੋ ਘੱਟ ਵੀ 3 ਤੋਂ 4 ਚਮਚੇ ਨੇ। ਬਸ 3 ਚਮਚੇ ਦੇਖ ਲਓ ਤੁਸੀਂ ਵੀ ਇੱਕ ਬੰਦੇ ਦੇ ਬੁਖਾਰ ਵੀ ਤੋੜਦੀ ਹੈ, ਕਿਸੇ ਤਰ੍ਹਾਂ ਦਾ ਹੋਵੇ, ਪੁਰਾਣਾ ਬੁਖਾਰ ਕਿੰਨਾ ਹੀ ਹੋਵੇ, ਸਰੀਰ ਦਾ ਦਰਦ ਹੋਵੇ, ਉਹ ਪਹਿਲੇ ਘੰਟੇ ਹੀ ਕੱਢ ਦਿੰਦੀ ਹੈ। ਤੇ ਸੈੱਲ ਘਟਦੇ ਹੋਣ ਜਾਂ ਖੂਨ ਨਾ ਬਣਦਾ ਹੋਵੇ, ਇਹਨਾਂ ਚਾਰੇ ਪੰਜਾਂ ਅਲਾਮਤਾਂ ਨੂੰ ਇਹ ਇੱਕੋ ਬੂਟੀ ਦੂਰ ਕਰਦੀ ਹੈ। ਸੋ ਕੋਈ ਤਰ੍ਹਾਂ ਤਰ੍ਹਾਂ ਦੀ ਬੂਟੀ ਨਹੀਂ ਹੈਗੀ, ਇਹਦਾ ਨਾਂ ਤੰਦਲਾ ਹੈ। ਇਹ ਦੋ ਤਰ੍ਹਾਂ ਦੀ ਬੂਟੀ ਹੈ, ਦੋਏ ਇੱਕੋ ਤਰ੍ਹਾਂ ਦਾ ਕੰਮ ਕਰਦੀ ਹੈ। ਜਿਹੜੀ ਦੋਵਾਂ ਵਿੱਚੋਂ ਇੱਕ ਮਿਲ ਗਈ, ਉਹਨੂੰ ਤਿਆਰ ਕਰਕੇ ਤੁਸੀਂ ਆਪਣੇ ਮਰੀਜ਼ ਨੂੰ ਦੇ ਸਕਦੇ ਨੇ। ਤੇ ਇੱਕ ਚਮਚਾ ਸੁਬਹ ਮਿੱਠੇ ਦੇ ਨਾਲ, ਚੀਨੀ ਨਹੀਂ ਲੈਣੀ ਹੈਗੀ, ਗੁੜ ਲਓ ਥੋੜ੍ਹਾ ਜਿਹਾ ਕੁ, ਜਾਂ ਸ਼ੱਕਰ ਲਓ, ਜਾਂ ਪਤਾਸਾ, ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਮਿੱਠਾ ਲੈ ਕੇ, ਇਹ ਦਵਾਈ ਕੌੜੀ ਨਹੀਂ ਹੈਗੀ, ਪਰ ਮਿੱਠਾ ਲੈਣ ਦੇ ਨਾਲ ਘੰਟੇ ਵਿੱਚ ਅਸਰ ਕਰ ਜਾਂਦੀ ਹੈ। 1 ਘੰਟੇ ਵਿੱਚ ਇੱਕ ਚਮਚਾ ਲਏ ਤੋਂ 40 ਤੋਂ 50 ਹਜ਼ਾਰ ਸੈੱਲ ਚੜ੍ਹ ਜਾਂਦੇ ਬੰਦੇ ਦੇ, ਅਪ ਹੋ ਜਾਂਦੇ। ਇਹ ਮੇਰੀ ਗਾਰੰਟੀ ਹੈ, ਮੈਂ ਦਾਅਵੇ ਨਾਲ ਕਹਿੰਦਾ, ਗੁਰੂ ਮਹਾਰਾਜ ਦੇ ਓਟ ਆਸਰੇ ਨਾਲ 5 ਸਾਲ ਹੋ ਗਏ ਦਵਾਈ ਦਿੰਦੇ ਨੂੰ। ਜਿਹਨੇ ਸ਼ਾਮ ਤੱਕ ਲੈ ਲਿਆ, ਉਹਦਾ ਘੱਟੋ ਘੱਟ ਲੱਖ ਸੈੱਲ ਬਣ ਜਾਂਦਾ ਹੈ, 1 ਲੱਖ ਸੈੱਲ ਤੋਂ ਉੱਪਰ ਬਣ ਜਾਂਦਾ ਸ਼ਾਮ ਤੱਕ। ਚਾਰ ਪੰਜ ਖੁਰਾਕਾਂ ਬੰਦਾ 2 ਦਿਨ ਵਿੱਚ ਲੈ ਕੇ ਆਪਣਾ ਟੈਸਟ ਕਰਾ ਸਕਦਾ ਏ, ਉਹਦਾ 2-2.5 ਲੱਖ ਸੈੱਲ ਬਣਿਆ ਵਾ ਹੋਊਗਾ ਬਿਲਕੁਲ। ਇਹ ਮੇਰਾ ਦਾਅਵਾ ਏ। ਉਹ ਗੁਰੂ ਮਹਾਰਾਜ ਨੇ ਜਦੋਂ ਮੈਨੂੰ ਕਿਸੇ ਸੰਤ ਮਹਾਂਪੁਰਸ਼ ਨੇ ਇਹ ਸੇਵਾ ਲਾਈ ਸੀ, ਮੈਂ 5 ਸਾਲ ਦਾ ਹੀ ਸੇਵਾ ਕਰਦਾ ਏ। ਮੈਂ ਕਹਿੰਦਾ ਵੀ 100-100, 150-150 ਮਰੀਜ਼ ਡੇਲੀ ਦਾ ਆਉਂਦਾ ਮੇਰੇ ਪਾਸ, ਫ੍ਰੀ ਸੇਵਾ ਕਰਦੇ ਆਪਾਂ।
ਤੇ ਦਵਾਈ ਤਿਆਰ ਰੱਖਦੇ। ਮੇਰੇ ਪਿਤਾ ਜੀ, ਮਾਤਾ, ਪਰਿਵਾਰ ਸਾਰਾ, ਬੱਚੇ ਸਾਡੇ, ਜਦੋਂ ਵੀ ਕੋਈ ਬੰਦਾ ਆਉਂਦਾ ਹੈ ਤੇ ਉਹਨੂੰ ਦਵਾਈ ਦੀ ਸੇਵਾ ਦਿੰਦੇ ਨੇ। ਪਰ ਇਹ ਮੈਨੂੰ ਤਾਂ ਦੱਸਣੀ ਪਈ ਹੈ ਕਿ ਇੱਕ ਤਾਂ ਬੰਦਿਆਂ ਦਾ ਸਮਾਂ ਬਚੇਗਾ, ਇੱਕ ਆਪਾਂ ਸਾਰੇ ਸੰਸਾਰ ਨੂੰ ਬਚਾ ਸਕਦੇ ਕਿ ਬਹੁਤ ਭੈੜੀ ਬਿਮਾਰੀ ਹੈ। ਸੈੱਲ ਘਟਣ ਦੇ ਨਾਲ ਬਹੁਤ ਸਾਰੇ ਸਾਡੇ ਨੌਜਵਾਨ ਵੀ ਇਸ ਦੁਨੀਆ ਤੋਂ ਚਲੇ ਗਏ ਨੇ, ਜਿਨ੍ਹਾਂ ਨੂੰ ਬਾਅਦ 'ਚ ਪਤਾ ਲੱਗਦਾ ਏ। ਆਹ ਹੁਣ ਇੱਕ ਸਾਰੰਗਪੁਰ ਦੀ ਘਟਨਾ ਆਈ ਹੈ, ਇੱਕ 10-12 ਸਾਲ ਦਾ ਬੱਚਾ ਸੀ, ਉਹਨਾਂ ਦਾ ਪੜੋਸੀ ਕਹਿੰਦਾ ਮੈਨੂੰ ਪਹਿਲਾਂ ਨਹੀਂ ਪਤਾ ਲੱਗਿਆ, ਉਹ ਬੱਚਾ ਵਿਚਾਰਾ ਸੈੱਲ ਘਟਣ ਦੇ ਕਾਰਨ ਮਰ ਗਿਆ। ਮੈਨੂੰ ਵੀ ਦੁੱਖ ਹੋਇਆ ਵੀ ਜੇ ਮੇਰੀ ਦਵਾਈ ਦਾ ਉਹਨੂੰ ਪਤਾ ਹੁੰਦਾ, ਸ਼ਾਇਦ ਉਹ ਬੱਚਾ ਬਚ ਸਕਦਾ। ਸੋ ਉਹਨਾਂ ਗੱਲਾਂ ਦੇ ਕਾਰਨ ਮੈਂ ਅੱਜ ਇਹ ਤੁਹਾਡੇ ਸਾਹਮਣੇ ਤੁਹਾਡੇ ਚੈਨਲ ਪਰ ਆਇਆ, ਇਹ ਦੱਸਣ ਲੱਗਿਆ ਲੋਕਾਂ ਨੂੰ ਕਿ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਸਾਕ ਸੰਬੰਧੀਆਂ ਨੂੰ, ਜਿੱਥੇ ਵੀ ਤੁਹਾਡੀ ਕਿਤੇ ਤੁਹਾਡੀ ਪਹੁੰਚ ਹੈਗੀ ਹੈ, ਕੋਈ ਬੰਦਾ ਬਿਮਾਰ ਹੈ ਤੁਹਾਡਾ, ਭਾਵੇਂ ਡੇਂਗੂ ਨਾਲ ਸੈੱਲ ਘਟਣ, ਭਾਵੇਂ ਟਾਈਫਾਇਡ ਨਾਲ ਘਟਣ, ਭਾਵੇਂ ਆਮ ਬੁਖਾਰ ਨਾਲ ਘਟਣ, ਜਾਂ ਖੂਨ ਨਾ ਬਣਦਾ ਹੋਵੇ, ਤਾਂ ਇਹ ਬੂਟੀ ਦੀ ਵਰਤੋਂ ਕਰਕੇ ਤੁਸੀਂ ਆਪਣਾ ਮਰੀਜ਼ ਬਚਾ ਸਕਦੇ, ਆਪਣਾ ਸਮਾਂ ਬਚਾ ਸਕਦੇ, ਜਿਹੜੇ ਡਾਕਟਰਾਂ ਪਰ ਚੱਕਰ ਕੱਢ ਰਹੇ ਹਾਂ ਆਪਾਂ, ਪੈਸਾ ਵੀ ਬਚਾ ਸਕਦੇ। ਸੋ ਤੁਹਾਡੇ ਸਮਾਂ ਵੀ ਬਚੂਗਾ, ਤੁਹਾਡਾ ਪੈਸਾ ਵੀ ਬਚੂਗਾ ਤੇ ਤੁਹਾਡੀ ਜਿਹੜੀ ਸਿਹਤ ਹੈ ਉਹ ਵੀ ਵਧੀਆ ਰਹੂਗੀ। ਸੋ ਮੇਰਾ ਇੰਨਾ ਹੀ ਕਹਿਣਾ ਹੈ ਕਿ ਆਪਾਂ ਬੁਖਾਰ ਤੋੜਨ ਵਾਸਤੇ ਮੈਡੀਕਲ ਦਵਾਈ ਜ਼ਰੂਰ ਲੈ ਸਕਦੇ ਵੀ ਬੁਖਾਰ ਜ਼ਿਆਦਾ ਚੜ੍ਹਿਆ ਹੋਇਆ, ਉਹਦੇ ਵਿੱਚ ਕੋਈ ਮਨਾਹੀ ਨਹੀਂ ਹੈਗੀ ਵੀ ਮੈਡੀਕਲ ਆਪਾਂ ਨੇ ਲੈਣੀ ਨਹੀਂ ਹੈਗੀ। ਇਹਨੂੰ ਜੇ ਘੰਟੇ ਵਿੱਚ ਨਹੀਂ ਲੈਣੀ ਹੈਗੀ, ਜਦੋਂ ਇਹ ਦਵਾਈ ਲੈਣੀ ਹੈ ਤੇ 1 ਘੰਟਾ ਪਰਹੇਜ਼ ਰੱਖਣਾ ਹੈ, 1 ਘੰਟਾ ਰੋਟੀ ਨਹੀਂ ਖਾਣੀ ਹੈਗੀ। ਇਹ ਰੋਟੀ ਖਾਣ ਤੋਂ ਸੁਬਹ ਵੀ ਪਹਿਲਾਂ ਲੈਣੀ ਹੈ, 1 ਘੰਟੇ ਬਾਅਦ ਰੋਟੀ ਖਾਣੀ ਹੈ ਤੇ ਸ਼ਾਮ ਨੂੰ ਵੀ ਇੱਦਾਂ ਹੀ ਲੈਣੀ ਹੈ। ਸ਼ਾਮ ਨੂੰ ਵੀ ਖਾਣਾ ਖਾਣ ਤੋਂ ਘੰਟਾ ਪਹਿਲਾਂ ਲੈਣੀ ਹੈ, ਖਾਣਾ ਘੰਟਾ ਬਾਅਦ ਖਾਣਾ ਹੈ। ਇਹ ਇੰਨਾ ਹੀ ਇਹਦਾ ਪਰਹੇਜ਼ ਹੈ 1 ਘੰਟੇ ਦਾ। ਉਹਦੇ ਬਾਅਦ ਵੀ ਤੁਹਾਨੂੰ ਭੁੱਖ ਵੀ ਖੁੱਲ੍ਹ ਕੇ ਲੱਗੂਗੀ, ਸਾਰੇ ਪਿੰਡੇ ਦਾ ਦਰਦ ਵੀ ਨਿਕਲੂਗਾ ਤੁਹਾਡਾ ਤੇ ਬੁਖਾਰ ਦੂਰ ਹੋ ਜਾਊਗਾ, ਮੁੜ ਕੇ ਬੁਖਾਰ ਨਹੀਂ ਚੜੂਗਾ, ਸੈੱਲ ਪੂਰੇ ਹੋ ਜਾਣਗੇ ਤੁਹਾਡੇ।
ਠੀਕ ਹੈ, ਬਿਲਕੁਲ। ਪਹਿਲਾਂ ਆਪਣੇ ਦਰਸ਼ਕਾਂ ਨੂੰ ਦਿਖਾ ਦਈਏ ਕਿ ਤੁਹਾਡੇ ਘਰ ਦੇ ਨਜ਼ਦੀਕ ਹੀ ਇਹ ਜਿਹੜੀ ਬੂਟੀ ਹੈ, ਇਹ ਜਿਹੜੀ ਜੜੀ ਬੂਟੀ ਹੈ, ਤੁਹਾਨੂੰ ਦਿਖਾ ਰਹੇ ਹਾਂ, ਤਾਂ ਇਸ ਨੂੰ ਇੱਧਰ ਪੁਆਧੀ ਇਲਾਕੇ ਦੇ ਵਿੱਚ ਕਹਿੰਦੇ ਆ ਤਾਂ ਤਾਂਦਲਾ ਕਹਿੰਦੇ ਆ। ਤਾਂ ਜਿਹੜੇ ਹਰ ਖੇਤ ਦੇ ਵਿੱਚ ਤੁਹਾਨੂੰ ਮਿਲ ਜੇਗੀ। ਤੁਸੀਂ ਦੇਖ ਲਓ, ਤੁਹਾਡੇ ਇਲਾਕੇ ਦੀ ਬੋਲੀ ਦੇ ਵਿੱਚ ਇਹਨੂੰ ਕੀ ਕਹਿੰਦੇ ਨੇ ਸਾਨੂੰ ਨਹੀਂ ਪਤਾ, ਪਰ ਤੁਸੀਂ ਦੇਖੋ ਪਿੰਕ ਕਲਰ ਦੇ ਇਸ ਦੇ ਜਿਹੜੇ ਅੱਗੇ ਉੱਪਰ ਬੂਟੇ ਲੱਗੇ ਹੋਏ ਨੇ ਤੇ ਨਾਲ ਦੀ ਨਾਲ ਪੱਤੇ ਤੁਸੀਂ ਗ੍ਰੀਨ ਦੇਖ ਲਓ। ਤੇ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਜਿਹੜੀ ਬੂਟੀ ਹੈ, ਇਹ ਚਾਰ ਬਿਮਾਰੀਆਂ ਦਾ ਪੱਕਾ ਇਲਾਜ ਕਰਦੀ ਹੈ, ਜਿਹੜਾ ਇਹਨਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਜੇ ਕਿਸੇ ਨੂੰ ਡੇਂਗੂ ਹੈ, ਸੈੱਲ ਘਟਦੇ ਨੇ, ਟਾਈਫਾਇਡ ਹੈ ਜਾਂ ਫਿਰ ਪੁਰਾਣਾ ਬੁਖਾਰ ਨਹੀਂ ਟੁੱਟਦਾ, ਖੂਨ ਨਹੀਂ ਬਣਦਾ, ਚਾਰ ਬਿਮਾਰੀਆਂ ਦਾ ਪੱਕਾ ਇਲਾਜ ਇਹਨਾਂ ਦਾ ਦਾਅਵਾ ਹੈ ਕਿ ਇਹ ਬੂਟੀ ਉਹਨਾਂ ਵਾਸਤੇ ਰਾਮਬਾਣ ਹੈ। ਤਾਂ ਦੂਜੇ ਪਾਸੇ ਇਹ ਜਿਹੜੀ ਮੌਸਮੀ ਬੂਟੀ ਹੈ, ਦੂਜੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ, ਇਹ ਹੈ ਸਦਾਬਹਾਰ। ਇਹ ਤਾਂ ਹਰ ਖੇਤ ਦੇ ਵਿੱਚ ਤੁਹਾਨੂੰ ਸਾਲ ਦੇ ਵਿੱਚ ਕਦੇ ਵੀ ਕਿਤੇ ਵੀ ਮਿਲ ਸਕਦੀ ਹੈ। ਤਾਂ ਇਸ ਬੂਟੀ ਦੀ ਖਾਸੀਅਤ ਤੁਹਾਨੂੰ ਇੱਕ ਹੋਰ ਦੱਸਦੇ ਹਾਂ। ਤੇ ਜਿਹੜਾ ਸੁੱਖਾ ਜੀ, ਲੋਕ ਕਹਿੰਦੇ ਨੇ ਕਿ ਜਿਹੜਾ ਬੱਕਰੀ ਦਾ ਦੁੱਧ ਪੀਣ ਨਾਲ ਸੈੱਲ ਵੱਧਦੇ ਨੇ, ਡੇਂਗੂ ਠੀਕ ਹੁੰਦਾ ਹੈ, ਸੈੱਲ ਵਧਣ ਦਾ ਜਿਹੜਾ ਸਭ ਤੋਂ ਵੱਡਾ ਰਾਮਬਾਣ ਬੱਕਰੀ ਦੇ ਦੁੱਧ ਨੂੰ ਮੰਨਿਆ ਜਾਂਦਾ ਹੈ। ਤਾਂ ਬੱਕਰੀ ਦੇ ਦੁੱਧ ਦੇ ਵਿੱਚ ਇਸ ਦੀ ਕਿਹੜੀ ਇੱਦਾਂ ਦੀ ਜੜੀ ਬੂਟੀ ਹੁੰਦੀ ਹੈ ਕਿ ਜਿਹੜੀ ਉਹ ਠੀਕ ਕਰਦੀ ਹੈ, ਤੇ ਇਸ ਜੜੀ ਬੂਟੀ ਦੇ ਵਿੱਚ ਕੀ ਫਰਕ ਹੈ?
ਹਰਤੇਜ ਜੀ, ਜਿਹੜੀ ਇਹ ਜੜੀ ਬੂਟੀ ਹੈ ਦੋਨੇ ਹੀ, ਬੱਕਰੀ ਇਸੇ ਨੂੰ ਖਾਂਦੀ ਹੈ। ਅੱਛਾ। ਹੁਣ ਵੀ ਜਦੋਂ ਮੈਂ ਬੂਟੀ ਇਹ ਖੇਤਾਂ 'ਚ ਟੋਲਣ ਜਾਂਦਾ ਏ, ਮੇਰੇ ਤੋਂ ਪਹਿਲਾਂ ਜਦੋਂ ਕੋਈ ਬੱਕਰੀਆਂ ਵਾਲਾ ਜਾਂਦਾ ਉੱਥੇ ਨੂੰ, ਤਾਂ ਉਹਨਾਂ ਬੱਕਰੀਆਂ ਨੇ ਇਹ ਬੂਟੀ ਪੂਰੀ ਚੂੰਡੀ ਹੁੰਦੀ ਹੈ, ਖਾਧੀ ਹੁੰਦੀ ਹੈ, ਤੇ ਮੈਨੂੰ ਵੀ ਬੜੀ ਔਖੀ ਮਿਲਦੀ ਇਹ। ਸੋ ਬੱਕਰੀ ਦਾ ਦੁੱਧ ਪੀਣ ਦੀ ਲੋੜ ਨਹੀਂ, ਡਾਇਰੈਕਟ ਇਸੇ ਬੂਟੀ ਨੂੰ ਬੱਕਰੀ ਖਾਂਦੀ ਹੈ। ਇਹ ਬੂਟੀ ਖਾਣ ਤੋਂ ਬਾਅਦ ਬੱਕਰੀ ਦੇ ਦੁੱਧ ਵਿੱਚ ਅਸਰ ਜਾਂਦਾ ਏ, ਤਾਂ ਤੁਸੀਂ ਦੁੱਧ ਪੀਂਦੇ ਹੋ। ਉਹ ਦੁੱਧ ਪੀਣ ਤੋਂ ਬਾਅਦ ਤੁਹਾਡੇ ਜੋ ਬੱਕਰੀ ਦਾ ਦੁੱਧ ਹੈ, ਉਹ ਅਸਰ ਕਰਦਾ ਏ। ਤੁਸੀਂ ਡਾਇਰੈਕਟ ਇਸ ਬੂਟੀ ਨੂੰ ਡਾਇਰੈਕਟ ਲਓ, ਇੱਕ ਚਮਚਾ ਸੁਬਾਹ, ਇੱਕ ਸ਼ਾਮ ਨੂੰ, ਤੇ ਤੁਸੀਂ ਘੱਟੋ ਘੱਟ ਵੀ ਇਹਨੂੰ 2 ਜਾਂ 3 ਦਿਨ ਲਓ। 2-3 ਦਿਨ ਤੋਂ ਵੱਧ ਲੈਣ ਦੀ ਲੋੜ ਨਹੀਂ ਹੈਗੀ। ਛੇ ਖੁਰਾਕਾਂ ਹੋਈਆਂ, ਇੱਕ ਦਿਨ ਮੈਂ ਦੋ ਖੁਰਾਕਾਂ ਲੈਣੀਆਂ ਤੇ ਦੂਜੇ ਦਿਨ ਦੀਆਂ ਦੋ, ਤੀਜੇ ਦੀਆਂ ਫਿਰ ਦੋ, ਛੇ ਖੁਰਾਕਾਂ ਨੇ। ਸੁਬਾਹ ਸ਼ਾਮ ਇੱਕ ਚਮਚਾ ਲਓ, ਸੁਬਾਹ ਇੱਕ ਸ਼ਾਮ ਨੂੰ, ਤੇ ਮਿੱਠਾ ਨਾਲ ਜ਼ਰੂਰ ਲੈਣਾ ਏ। ਗਰੰਟੀ ਨਾਲ ਕਹਿਣਾ ਏ, ਕਿਸੇ ਦਾ ਖੂਨ ਨਾ ਬਣਦਾ ਹੋਵੇ, ਸੈੱਲ ਘਟਦੇ ਹੋਣ, ਬੁਖਾਰ ਨਾ ਟੁੱਟਦਾ ਹੋਵੇ, ਪਿੰਡੇ ਸਾਰੇ ਦਰਦ ਰਹਿੰਦਾ ਹੋਵੇ, ਤੁਰਨ ਨੂੰ ਜੀ ਨਾ ਕਰਦਾ ਹੋਵੇ, ਪਹਿਲਾ ਚਮਚਾ ਲੈਂਦੇ ਸਾਰ ਸਰੀਰ ਖੁੱਲ੍ਹ ਜੂਗਾ ਸਾਰਾ, ਭੁੱਖ ਲੱਗ ਆਊਗੀ ਤੇ ਪਿੰਡਾ ਸਟਰੋਂਗ ਹੋ ਜੂਗਾ ਪਹਿਲੀ ਖੁਰਾਕ ਨਾਲ ਹੀ। ਤੇ ਬਾਕੀ ਦੀਆਂ ਖੁਰਾਕਾਂ ਸਾਰੀਆਂ ਫਿਰ ਸੈੱਲਾਂ ਨੂੰ ਪੂਰਾ ਕਰਦੀਆਂ ਜਾਈ ਜਾਂਦੀਆਂ ਨੇ। ਇਹ ਮਿਹਦੇ ਨੂੰ ਸੈੱਟ ਕਰਦੀ ਹੈ। ਇਹ ਮਿਹਦੇ ਨੂੰ ਸੈੱਟ ਕਰਕੇ ਜਿਹੜੀ ਮਸ਼ੀਨਰੀ ਆਪਣੀ, ਉਹਨੂੰ ਬਿਲਕੁਲ ਸਟਰੋਂਗ ਕਰ ਦਿੰਦੀ ਹੈ, ਜਿਹਦੇ ਨਾਲ ਆਪਣਾ ਸਾਰਾ ਕੁਝ ਬਣਨਾ ਸ਼ੁਰੂ ਹੋ ਜਾਂਦਾ ਹੈ। ਖੂਨ ਵੀ ਬਣਦਾ, ਫਿਰ ਸੈੱਲ ਵੀ ਬਣਦਾ ਹੈ। ਉਹ ਜਿਹੜੀ ਆਪਣੀ ਮਸ਼ੀਨਰੀ ਹੈ, ਉਹਨੂੰ ਵਧੀਆ ਸਟਰੋਂਗ ਕਰਨ ਦੇ ਨਾਲ ਆਪਣਾ ਸਰੀਰ ਦਾ ਸਾਰੇ ਜਿਹੜੇ ਅੰਦਰ ਮਸ਼ੀਨਰੀ ਹੈ, ਉਹ ਸਹੀ ਕੰਮ ਕਰਨ ਲੱਗ ਜਾਂਦੀ ਹੈ ਤੇ ਆਪਣੇ ਸੈੱਲ ਬਣਨੇ ਸ਼ੁਰੂ ਹੋ ਜਾਂਦੇ ਨੇ, ਖੂਨ ਬਣਨਾ ਸ਼ੁਰੂ ਹੋ ਜਾਂਦਾ ਹੈ।
ਆਮ ਜਿਹੜੀ ਬੂਟੀ ਨੂੰ, ਜਿਹੜੀ ਤੇ ਸਦਾਬਹਾਰ ਵੀ ਹੈ ਜਾਂ ਮੌਸਮੀ ਜਿਹੜੀ ਬੂਟੀ ਹੈ, ਇਸ ਨੂੰ ਲੋਕ ਯੂਜ਼ ਕਰਦੇ ਨੇ ਪਹਿਲਾਂ ਕਿਤੇ ਕਿ ਕਿਸੇ ਚੀਜ਼ 'ਚ ਪੈਂਦੀ ਹੋਈ, ਕੋਈ ਸਬਜ਼ੀ 'ਚ ਜਾਂ ਕੋਈ ਸਾਗ ਦੇ ਵਿੱਚ ਪਾਉਂਦੇ ਹੋਣ, ਕੋਈ ਇਦਾਂ ਦੀ ਇਸਤੇਮਾਲ ਕਰਦੇ ਹੋਣ, ਲੋਕਾਂ ਨੂੰ ਪਰ ਪਤਾ ਨਹੀਂ। ਹੁਣ ਤੁਹਾਡੇ ਮੁਤਾਬਕ ਜਿਹੜਾ ਦੱਸਿਆ ਗਿਆ ਕਿ ਇਹ ਬੂਟੀ ਜਿਸ ਤਰੀਕੇ ਨਾਲ ਰਾਮਬਾਣ ਹੈ, ਤਾਂ ਪਹਿਲਾਂ ਲੋਕ ਕਿਸ ਤਰ੍ਹਾਂ ਯੂਜ਼ ਕਰਦੇ ਨੇ?
ਇਹਨੂੰ ਪਹਿਲਾਂ ਲੋਕ ਸਾਗ ਵਿੱਚ ਵੀ ਯੂਜ਼ ਕਰਦੇ ਨੇ। ਸਾਡੀਆਂ ਬੀਬੀਆਂ ਆਮ ਘਰਾਂ ਦੇ ਵਿੱਚ ਸਾਗ ਦੇ ਨਾਲ ਤਾਂਦਲਾ ਜ਼ਰੂਰ ਪਾਉਂਦੀਆਂ ਨੇ। ਉਹ ਬੀਬੀਆਂ ਸਾਗ ਲਈ, ਸਬਜ਼ੀ ਲਈ ਵਰਤਦੀਆਂ ਸੀ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਹੈਗਾ ਵੀ ਇਹ ਰਾਮਬਾਣ ਹੈ, ਇੱਕ ਤਰ੍ਹਾਂ ਦੀ ਬੂਟੀ ਇਹ। ਸੋ ਇਸ ਬੂਟੀ ਨੂੰ ਸਪਰੇਅ ਤੋਂ ਬਚਾਓ, ਇਹਨੂੰ ਬਚਾ ਕੇ ਰੱਖੋ। ਤੁਸੀਂ ਆਪਣੇ ਘਰਾਂ ਪਾਰਕ ਵਿੱਚ ਵੀ ਲਾ ਸਕਦੇ ਇਹਨੂੰ, ਆਪਣੀ ਗਾਰਡਨ ਮਾ ਲਾ ਸਕਦੇ ਇਹਨੂੰ, ਤਾਂ ਕਿ ਆਪਣੇ ਕੋਲ ਹਰ ਵਕਤ ਦਵਾਈ ਆਪਣੇ ਕੋਲ ਹੋਵੇ। ਜਦੋਂ ਆਪਣਾ ਮਰੀਜ਼ ਢਿੱਲਾ ਹੁੰਦਾ ਏ, ਆਪਾਂ ਆਪਣੇ ਉਸ ਪਾਰਕ ਵਿੱਚੋਂ, ਆਪਣੀ ਗਾਰਡਨ ਵਿੱਚੋਂ ਇਹਨੂੰ ਤੋੜ ਕੇ ਇਹਦੇ ਪੱਤੇ ਵੀ ਖਾ ਸਕਦੇ। ਮੈਂ ਇੱਕ ਹੋਰ ਵੀ ਗੱਲ ਦੱਸਣੀ ਚਾਹੁੰਦਾ, ਜੇ ਕਿਸੇ ਛੋਟੇ ਬੱਚੇ ਦਾ, ਜਿਹੜਾ 2-3 ਸਾਲ ਦਾ ਬੱਚਾ ਏ, ਅਗਰ ਉਹਨੂੰ ਵੀ ਦੇਣੀ ਆਪਾਂ ਨੇ, ਤਾਂ ਇਸ ਬੂਟੀ ਨੂੰ ਪਹਿਲਾਂ ਚੰਗੀ ਤਰ੍ਹਾਂ ਤਿਆਰ ਕਰ ਲਓ ਤੇ ਉਹਦੇ ਵਿੱਚ ਵੱਧ ਪਾਣੀ ਪਾ ਕੇ ਉਹਦਾ ਪਾਣੀ ਨਿਚੋੜ ਲਓ। ਉਹ ਪਾਣੀ ਆਪਾਂ ਬੱਚੇ ਨੂੰ ਬੂੰਦਾਂ ਦੇ ਸਕਦੇ, 10 ਬੂੰਦਾਂ 3-3 ਘੰਟੇ ਬਾਅਦ, 4-4 ਘੰਟੇ ਬਾਅਦ ਉਹਨੂੰ ਬੂੰਦਾਂ ਦੇ ਰੂਪ ਵਿੱਚ ਦਿਓ। ਉਸ ਬੱਚੇ ਦਾ ਵੀ ਬੁਖਾਰ ਟੁੱਟੂਗਾ ਤੇ ਸੈੱਲ ਵੀ ਪੂਰੇ ਹੋਣਗੇ ਤੇ ਖੂਨ ਦੀ ਜਿਹੜੀ ਘਾਟ ਹੈ, ਉਹ ਵੀ ਪੂਰੀ ਹੋਊਗੀ। ਛੋਟੇ ਬੱਚੇ ਨੂੰ ਵੀ ਆਪਾਂ ਇਹ ਦੇ ਸਕਦੇ। ਇਹਦਾ ਸਾਈਡ ਇਫੈਕਟ ਕੋਈ ਵੀ ਨਹੀਂ ਹੈਗਾ। ਅੱਜ ਤੱਕ ਲੱਖਾਂ ਹੀ ਬੰਦਾ ਲੈ ਗਿਆ 5 ਸਾਲ ਵਿੱਚ, ਇਹਦਾ ਸਾਈਡ ਇਫੈਕਟ ਅੱਜ ਤੱਕ ਵੀ ਨਹੀਂ ਆਇਆ ਹੈਗਾ। ਹਰ ਇੱਕ ਬੰਦੇ ਨੇ ਅੱਗੇ ਤੇ ਅੱਗੇ ਆਪਣੇ ਰਿਸ਼ਤੇਦਾਰ, ਦੋਸਤ ਮਿੱਤਰਾਂ ਨੂੰ ਭੇਜਿਆ ਏ ਕਿ ਸੁੱਖਾ ਕੰਸਾਲਾ ਦਵਾਈ ਦਿੰਦਾ ਏ, ਉੱਥੋਂ ਲੈ ਕੇ ਆਓ। ਸੋ ਮੈਂ ਚਾਹੁੰਦਾ ਏ ਕਿ ਇੱਕ ਤਾਂ ਆਹ ਤੁਹਾਡਾ ਅੱਜ ਤੁਹਾਡੇ ਮੀਡੀਆ ਰਾਹੀਂ ਪ੍ਰਚਾਰ ਹੋ ਜਾਊਗਾ ਇਹਦਾ।